ਓ ਯਾਰ, ਕਿੰਨਾ ਚਿਰ ਹੋ ਗਿਆ ਯਾਰ, ਕੀਚਰ ਮਿਸਤਰੀ ਆਇਆ ਹੀ ਨਹੀਂ ਯਾਰ।
ਮੇਰਾ ਸਾੜਾ ਆਂਦਾ ਸੀ ਕਿ ਆਉਣਾ ਆਉਣਾ, ਕੀ ਆ ਜੇ ਕਿਸੇ ਪਾਸਿਓਂ। ਕਹਿੰਦਾ ਸੀਗਾ ਤਾਂ ਦੁਪਹਿਰਾ ਹੋ ਗਿਆ, 12 ਵੱਜ ਗਏ, ਹਜੇ ਤਾਈਂ ਕੋਈ ਬਾਈ ਤਾਂ ਹੀ ਨਹੀਂ।
ਉਹ 7:30 ਵਜੇ ਦਾ ਕਹਿਣਾ ਸੀ, ਅੱਜ 12 ਗਏ।
ਤੇ ਹੋਰ।
ਆਹਾ।
ਟਾਈਮ ਹੋ ਗਿਆ ਵੀ।
ਕੀਚਰਾ।
ਹਾਂ।
8 ਦਿਨ ਪਹਿਲਾਂ ਹੋਏ ਲੱਗੇ ਪਏ ਨੂੰ, 12 ਅੱਜ ਵੱਜ ਗਏ, ਆਪਾਂ ਗਏ ਤਾਂ ਹੈ ਨਹੀਂ ਹਜੇ।
ਆ ਗਿਆ ਓਏ, ਆ ਗਿਆ, ਆ ਗਿਆ, ਆ ਗਿਆ।
ਵੀ ਕੱਚੀ ਗੱਲ ਹੈ ਕਿ 8 ਵਜੇ ਪਏ ਆ। ਉਹ ਕਮਲਿਆ ਬੰਦਿਆ, ਆਪਣੇ ਕੋਲ ਗਾਹਾਂ ਕੰਮ ਹੈ ਨਹੀਂਗਾ, ਹੌਲੀ ਹੌਲੀ ਕਰ, ਇਹਨਾਂ ਨੂੰ ਕੀ ਫਰਕ ਪੈਂਦਾ? ਕੋਈ ਟਮਕੋਲੀਆਂ ਨਾਲ ਕੰਮ ਕਰ ਆਪਣੇ ਤੇ ਆਪਾਂ ਕਰਦੇ ਆ ਹਿਸਾਬ, ਘਬਰਾ ਨਾ ਤੂੰ, ਠੀਕ ਆ ਗੱਲ?
ਨਹੀਂ, ਮੈਂ ਤੈਨੂੰ ਦੱਸਤਾ, ਅੱਜ ਤੇਰੇ ਜੂਤ ਪੈਣਗੇ। ਅਗਲੇ ਅੱਕੇ ਬੈਠੇ, 12 ਵੱਜ ਗਏ, ਹਜੇ ਤੱਕ ਆਪਾਂ ਅਗਲਿਆਂ ਦੇ ਗਏ ਨਹੀਂ।
ਹਾਂ ਬਸ ਜੂਤ ਪੈਣਗੇ, ਕੋਈ ਮੂੰਹ ਨਹੀਂ ਚੱਜਦਾ ਕਰ ਗੱਲ ਤਾਂ ਚੱਜੀ ਕਾ ਜੂਤ ਪੈਣਗੇ, ਹਰ ਇੱਕ ਗੱਲ ਤੇ ਆਹੀ ਗੱਲ ਹੈ। ਬਾਕੀ ਤਾਂ ਇੱਥੋਂ ਤਾਂ ਭੱਜਿਆ ਮੈਂ ਤਾਂ ਟੱਪ ਜੂਗਾ, ਪੈਣਗੇ ਤਾਂ ਤੇਰੇ ਪੈਣਗੇ।
ਐਵੇਂ ਹਾਂ, ਤੈਨੂੰ ਫੜਨਗੇ ਅਗਲੇ, ਪੱਕਾ ਤਾਂ ਤੂੰ ਐ।
ਆਹੋ, ਐਂ ਕਰ ਓਏ, ਆਪਾਂ ਬਹਾਨਾ ਕੀ ਬਣਾ ਕੇ ਵੀ ਭਾਈ ਅਸੀਂ ਲੇਟ ਕਿਵੇਂ ਹੋ ਗਏ ਕੰਮ ਦਾ, ਕੋਈ ਬਹਾਨਾ ਤਾਂ ਬਣਾ ਲਾ।
ਹਾਂ, ਤੂੰ ਦੇਖ।
ਮੈਂ ਤਾਂ ਐ ਨਾ ਕਦਾ ਅੱਜ ਕੱਲ ਉਹ ਰਿਵਾਜ ਨਹੀਂ ਚੱਲਿਆ ਪਿਆ, ਹਾਲੇਲੂਇਆ ਹਾਲੇਲੂਇਆ ਹੈ, ਉਹ ਨਾ ਕਹਿ ਦਈਏ।
ਹਾਂ, ਹਲੇ ਤੂੰ ਹਾਂ ਹਾਂ, ਉਹ ਕਹਿ ਉਹ ਸੰਗਤ ਸੀ ਬਾਹਲੀ ਤਕੜੀ, ਆਪਾਂ ਐ ਕਰੇ ਸੰਗਤ ਸੀ ਬਾਹਲੀ ਤਕੜੀ।
ਹਾਂ ਕਹਿ ਦਾਂਗੇ, ਆਖਾਂਗੇ ਲੈ ਮੈਂ ਤਾਂ ਉੱਥੇ ਮੈਂ ਆਖੂ ਹਾਲੇਲੂਇਆ ਹਾਲੇਲੂਇਆ ਵਾਲੀ ਸੰਗਤ ਤੋਂ ਆਏ ਅਸੀਂ ਤਾਂ।
ਹਾਂ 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 ਹਾਂ
ਹੈਂ ਮੈਂ ਆਪਾਂ ਨਾ ਹੈ ਤਾਂ ਗੁੱਸੇ ਦੇ ਭੜੇ ਆ ਉਹ।
ਹਾਂ, ਮੈਂ ਤਾਂ ਤੈਨੂੰ ਕਹੀ ਨਾ, ਢਾਲਾ ਲੈਣ ਕਿਤੇ ਗਿਆ ਨੂੰ।
ਉਹ ਮੇਰਾ ਸਾੜਿਆ ਆ ਗਿਆ ਲੱਗਦਾ ਮੈਨੂੰ
ਆਏ ਨਾ ਢਾ ਲੈਣ ਤੇ ਮੈਂ ਤੇੜਾ ਉਹਦੀ ਦੇ ਜੂਗਾ, ਮੈਂ ਹੱਥ ਹੀ ਨਹੀਂ ਲਵਾਉਂਦਾ,
ਹਾਂ ਯਾਰ, ਮਿਸਤਰੀ
ਲੱਗਦਾ ਆ ਗਿਆ।
ਭਾਜੂ ਮੈਂ ਨਾਲ ਦੀ ਨਾਲ।
ਆ
ਅੱਛਾ।
ਓਏ ਆ ਜਾ ਓਏ, ਓਏ ਆ ਜਾ, ਗੱਲ ਲੜਗਾ, ਆ ਜਾ, ਆ ਜਾ, ਆ ਜਾ। ਆ ਨਾ ਟਾਈਮ ਆ ਤੇਰਾ, ਆਹ 12 ਵੱਜ ਗਏ।
ਕਿਵੇਂ ਆ? ਉਹ ਮੇਰੀ ਗੱਲ ਸੁਣ ਲਾ, ਸਾਡੇ ਗਵਾਂਢ ਚ ਸੰਗਤ ਸੀਗੀ ਉਹ ਕੀ ਹਾਲੇਲੂਇਆ ਵਾਲੀ, ਅਸੀਂ ਉੱਥੋਂ ਆਏ ਆਂਗੇ।
ਕਿਵੇਂ ਆ? ਸੀਗੀ ਹਲੇ ਲੂਗੀ ਵਾਲੀ ਤੇ ਆ ਕੰਮ ਕੌਣ ਕਰੂਗਾ ਵਿਚਾਲੇ ਛੱਡਿਆ ਪਿਆ
ਹਾਂ, ਉਹ ਇਹ ਤਾਂ ਪੈ ਗਿਆ ਯਾਰ, ਤੂੰ ਐ ਕਰ, ਆ ਜਿਹੜੀ ਅੱਧ ਚਾ ਕੇ ਕੜਾਹੀ ਬਣਦੀ ਹੁੰਦੀ ਉਹ ਕੜਾਹੀ ਧਰਾ।
ਤੂੰ ਮੱਟ ਮਾਰ। ਹਾਂ ਹਾਂ ਹਾਂ, ਤਰਾਉਣਾ ਆ ਜਾ, ਤੈਨੂੰ ਤਾਂ ਖਵਾਉਂ ਦੇਗਾ।
ਹਾਂ ਐ ਕਰੀ, ਉਹ ਤੋਤੇ ਕੇ ਜਾ ਕੇ ਜਾਂ ਇਹਨਾਂ ਤੋਂ ਮੇਘੇ ਕਿਉਂ ਇੱਕ ਦਾਖਾ ਫੜ ਦੇ ਤੇ ਕਾਜੂ ਵਿੱਚ ਦੇਖਦੇ ਪਾ ਲਿਓ ਤੇ ਮਾੜਾ ਨਾ ਪਤਲਾ ਘਿਓ ਵੱਧ ਰੱਖਿਓ ਚੰਗਾ ਵਿੱਚ।
ਹਾਂ ਹਾਂ ਹਾਂ, ਪਿਸਤੇ ਵੀ ਪਾਉਂਗਾ ਵਿੱਚ, ਪਿਸਤੇ ਪਾਉਂਗਾ।
ਹਾਂ ਲੈ ਕਰ ਚਾਹ ਕਰ ਆ ਗੱਡੀ ਲਾ ਕੇ, ਆਪਣੀ ਗੱਡੀ ਲਾ ਕੇ
ਪੈੜ ਬਣਾ ਪੈੜ
ਆ ਗੱਡੀ ਨੂੰ ਦੱਸੇ ਲੈਂਬਰਗਿਨੀ
ਕਹਾ।
ਲੈ, ਲੈਬਰਗਿਨੀ ਲਾਇਆ ਇਹਦੀ।
ਆ।
ਗੱਲ ਸੁਣ ਲੈ ਮੇਰੀ, ਤੈਨੂੰ ਇਹਦਾ ਕਮਰਾ ਮਾਤਾਂ ਦਾ ਪਤਾ ਨਹੀਂ, ਸਮਝ ਗਿਆ?
ਹਾਂ, ਪਤਾ ਨਹੀਂ ਕਰਾ ਮਾਤਾ ਕੀ ਕਰਾਂ ਮਾਤਾ ਇਹ ਚਾਹੀਦੀ।
ਇਹ ਜਿਹਦੇ ਘਰੇ ਵਗ ਜੇ ਮਾਂ ਦੇ ਪੁੱਤ, ਬੁੜੇ ਤੋਂ ਬੁੜੇ ਦਾ ਵਿਆਹ ਹੋ ਜਾਂਦਾ।
ਹਾਂ,
ਹਾਂ
ਚੱਲ ਐਂ ਕਰ, ਤੂੰ ਕੰਮ ਤੇ ਲੱਗ, ਤੂੰ ਬੁੜੇ ਦਾ ਵਿਆਹ ਬਾਅਦ ਚ ਕਰਦੇ ਆ।
ਕੰਮ ਤਾਂ ਲੱਗਦੇ ਆ ਤੇ ਇੱਕ ਮਿੰਟ ਖੜ ਜਾ।
ਹਾਂ
ਆ ਜਿਹੜਾ ਮੈਂ ਲਿਆਂਦਾ ਸੀ ਨਵਾਂ ਮਿਸਤਰੀ, ਹਾਂ ਸਹੀ ਕਰੀ ਜਾਂਦਾ। ਤੂੰ ਐਂ ਕਰ,
ਹਾਂ,
ਤੁਸੀਂ ਐਂ ਕਰੋ, ਪਹਿਲਾਂ ਤਾਂ ਪੈੜ ਦੀ ਤਿਆਰੀ ਕਰੋ
ਨਹੀਂ ਮਿਸਤਰੀ ਤੂੰ ਆ ਕਿ ਅਸੀਂ ਆ?
ਤੇ ਫਿਰ ਮਿਸਤਰੀ ਤੂੰ ਅੱਗੇ ਮਸੀ ਹੈ ਤੇ ਪੈੜ ਤਾਂ ਤੁਸੀਂ ਬਣਾਓਗੇ ਖਸਮੋ, ਮਿਸਤਰੀ ਥੋੜੀ ਬਣਾਉਂਦਾ ਹੁੰਦਾ।
ਵੀ ਪੈੜ ਦੀ ਤੇਰੀ। ਓਏ ਚੱਲ ਪੈੜ ਬਣਾ ਦੇ ਯਾਰ ਇਹਨੂੰ ਯਾਰ, ਇਹਦਾ ਪੈੜ ਦਾ ਕਰਦੇ ਹੱਲ ਯਾਰ, ਇਹਦਾ ਕਰ ਦੋ ਇੱਥੋਂ ਨਾ।
ਹਾਂ ਐਂ ਕਰਕੇ ਪਹਿਲਾਂ ਚਾਹ ਨਾ ਪੀ ਲਗੇ।
ਹੋਰ ਚਾਹ ਤਰਾ ਪਹਿਲਾਂ ਇਹਨੂੰ ਤਾਂ ਸਹੀ ਗੱਲ ਆ।
ਹਾਂ ਪਹਿਲਾਂ ਚਾਹ ਬਣਵਾਓ।
ਓਏ ਐਂ ਕਰੋ ਭਾਈ, ਓਏ ਚਾਹ ਧਰ ਦੋ ਲੌਂਗ ਲੈਚੀਆਂ ਵਾਲੀ, ਲੌਂਗ ਲੈਚੀਆਂ ਵਾਲੀ।
ਹਾਂ ਉਹ ਕਰੀ ਮਾੜੀ ਮਿੱਠਾ ਰੋਕ ਕੇ ਤੇ ਪੱਤੀ ਠੋਕ ਕੇ। ਹਾਂ
ਉਹ ਭਾਈ ਮਿੱਠਾ ਦਾ ਫੁੱਲ ਪਾ ਦਿਓ ਤੇ ਪੱਤੀ ਰੋਕ ਦਿਓ।
ਕੀ ਮਿੱਠੇ ਵੇਲੇ ਵੱਧ ਗਏ, ਮੈਂ ਕਹਿੰਦਾ ਪੱਤੀ ਰੋਕ ਪਾਉਣੀ ਵੱਧ, ਮਿੱਠਾ ਘੱਟ ਪਾਉਣਾ।
ਅੱਛਾ, ਉਹ ਸਮਝ ਨਹੀਂ ਆਈ ਬਈ, ਪੱਤੀ ਮਾੜੀ ਪੱਤੀ ਰੋਕ ਕੇ ਤਾਂ ਚੜਾਓ ਇਹਨੂੰ।
ਲੈ ਮੈਨੂੰ ਚੜਾ ਦੋ ਤਾਂ। ਹਾਂ
ਲੈ ਚੱਕੋ, ਆਟਾ ਧਰ ਦੋ ਮੁੰਡਿਓ, ਚੱਕੋ ਤਾਂ ਕਰੋ। ਇਹ ਲੈ, ਇਹ ਲੈ, ਚੜਾਤਾ ਚੜਾਤਾ ਦੇਖ।
ਕੋਠੀ ਤਾਂ ਆਪਾਂ ਸੋਹਣੀ ਪਾਈ ਜਾਂਦੇ ਆ ਨਾ।
ਓਏ ਕੋਠੀ ਨੀ ਓਏ,
ਹਾਂ ਹਾਂ,
ਹਾਂ
ਉਹ ਗੁਸਲ ਕਰਨਾ ਓਏ।
ਮਾੜਾ ਜਿਹਾ ਉੱਚੀ ਐਂ ਕਹਿ ਕਰ, ਕੋਠੀ ਸਰੀਕਾ ਦੇ ਅੱਗ ਲੱਗਦੀ ਕੀ ਆ, ਤੈਨੂੰ ਅਕਲ ਹੀ ਨਹੀਂ।
ਅੱਛਾ ਠੀਕ ਹੈ, ਕੋਠੀ ਉਹ ਕੋਠੀ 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 ਪੈਂਦੀ ਜੀ, ਕੋਠੀ ਪੈਂਦੀ ਮਿਸਤਰੀ ਸਾਹਿਬ।
ਲੈ ਮੇਰੇ ਸੰਦ ਤਾਂ ਲਿਆਓ।
ਸੰਦ ਫੜਾਓ ਯਾਰ, ਆ ਸੰਦ ਫੜਾਓ ਯਾਰ, ਆ ਕਹੀ ਫੜਾ ਦਿਓ ਇਹਨੂੰ।
ਇਹ ਸੰਦ ਤਾਂ ਕਹੀ ਚੱਕ ਵੀ ਗੋਹਾ ਚੱਕਣੀ ਲਿਆਓ ਵੀ ਪੁੱਠੀ ਪਰੇ ਲੈ ਜਾਣ। ਆ ਜਾ ਪ੍ਰਾਹੁਣੇ ਅੰਦਰ ਹੋਣਾ, ਕੋਈ ਤੋੜ ਲਗੇ ਡੱਕਾ। ਇੱਕ ਇਹਦਾ ਜੂੰਡੇ ਜਿਹੇ ਮੁੰਨ ਨਾਲ ਆ ਫੜ ਕੇ, ਇਹ ਹੀਰੋ ਹੀ ਬਣਿਆ ਰਹਿੰਦਾ ਸਾਰਾ ਦਿਨ।
ਉਹ ਸਟਾਈਲ ਅੱਜ ਕੱਲ ਇਹ ਜੋ ਜੋ ਹਨੀ ਸਿੰਘ ਚੱਲਦਾ ਅੱਜ ਕੱਲ,
ਆ ਲੈ
ਉਹ
ਤੈਨੂੰ
ਕਾਕਾ ਆ ਜਾ।
ਅਗਲਾ ਤੇਰਾ ਹਨੀ ਸਿੰਘ ਨਾ ਬਣਾ
ਬੜਾ ਪਤਾ।
ਐਂ ਕਰਕੇ ਕੁਰਸੀ ਲੈ ਕੇ ਬਹਿ ਗਏ
ਦੇ।
ਹਾਂ, ਤੈਨੂੰ ਬੜਾ ਪਤਾ ਯਾਰ, ਮਾਰੀ ਜਾਂਦਾ
ਨਾ, ਦੇਖ ਕੇ ਕਰਦੇ ਕੰਮ ਕਰਦੇ ਹੈਗੇ।
ਓਏ ਮੇਰਾ ਸਾਰਾ ਗਿੱਟੇ ਤੇ ਮਾਰੀ ਭੈਣ ਦੇ ਭਰਾਵਾ, ਮੇਰੇ ਤਾਂ ਡਾਕਟਰ ਸਾਡੇ ਮੇਰੇ ਤਾਂ ਗਿੱਟੇ ਤੇ ਮਾਰੀ ਇੱਟਾਂ ਨੇ ਤੇਰੇ ਦਿਹਾੜ ਗਏ ਨੇ।
ਤੂੰ ਕੰਮ ਕਰ ਲੈ, ਤੇਰੇ ਗੱਟੇ ਤੇ ਮੈਂ ਮਾਰੂ ਨਹੀਂ ਹੁਣ।
ਮੈਂ ਤਾਂ ਸਹੀ ਫੜਾਈ ਸੀ, ਫੜੀ ਤਾਂ ਤੈਨੂੰ ਵੀ।
ਨਾ ਨਾ, ਮੇਰੇ ਤਾਂ ਗਿੱਟੇ ਤੇ ਵੱਜੀ,
ਮੈਂ ਆਉਂਦਾ ਦੂਰੀ ਵਾਰੀ।
ਦੂਰੀ ਵਾਰੀ ਫੜਾਉਣਾ,
ਇਹ ਤਾਂ ਟੁੱਟ ਗਿਆ। 10,000 ਰੁਪਇਆ ਕੱਢ ਕਰਾਂ।
10,000 ਹੈ ਨਹੀਂ, 10,000 ਹੈ ਨਹੀਂ ਉਹ।
ਹਾਂ ਖੜ ਜਾ, ਤੂੰ ਐ ਕਰ, ਉਰੇ ਆ ਮੇਰੇ ਕੋਲ ਅੰਦਰ।
ਹਾਂ ਤੇਰੇ ਕੋਲ ਅੰਦਰ ਆਵਾਂ, ਕੋਈ ਪਰਦੇ ਦੀ ਗੱਲ ਕਰਨੀ ਆ?
ਆਹੋ ਕੁਛ ਪੜਦਾ ਹੁੰਦਾ।
ਦੱਸ।
ਐ ਕਰ, ਤੂੰ ਸਾਡੇ ਵਾਸਤੇ ਲਿਆ ਚਾਹ ਵਧੀਆ ਜੀ।
ਪੱਤੀ ਰੋਕ ਕੇ।
ਹਾਂ ਤੇ ਐ ਕਰੀ,
ਬਿਸਕੁਟ ਵੀ ਖਾਵਾਂਗੇ ਆਪਾਂ, ਇਹ ਤਾਂ ਕਹਿੰਦੇ
ਹਾਂ
ਉਹ ਜਿਹੜੇ ਨਵੇਂ ਬਿਸਕੁਟ ਨਹੀਂ ਚੱਲੇ ਉਹ ਨਹੀਂ ਹੋਏ, ਉਹ
ਬੁੱਢੜੇ
ਪਾਰਲੇ ਜੀ।
ਪਾਰਲੇ ਜੀ ਦਾ ਫੇਲ ਹੋ ਗਿਆ ਉਹ।
ਬਰਟਾਨੀਆਂ ਦੇ
ਹਾਂ ਤੈਨੂੰ ਜ਼ਿਆਦੇ ਪਤਾ,
ਅਸੀਂ ਖਾਂਦੇ ਰਹਿੰਦੇ
ਹੈ ਪਤਾ।
ਇੱਕ ਵਿੱਚ ਹਰ ਇੱਕ ਟਾਂਗੜ।
ਹਾਂ।
ਤੂੰ ਮੇਰੀ ਗੱਲ ਸੁਣ ਲੈ, ਤੂੰ ਐ ਕਰੀ,
ਤੁਹਾਨੂੰ ਕੀ ਪਤਾ ਯਾਰ?
ਹਾਂ
ਉਹ ਬਿਸਕੁਟ ਨਹੀਂ ਹੁੰਦੇ ਪਤੰਜਲੀ ਵਾਲੇ,
ਓਰੀਓ
ਵਾਹ ਪਤੰਜਲੀ
ਨਾ ਨਾ ਹਾਂ ਓਰੀਓ,
ਓਰੀਓ
ਉਹ
ਓਰੀਓ ਦੇ ਬਿਸਕੁਟ ਲਿਆਈ,
ਕਾਲੇ।
ਚਲ ਮੈਂ ਲੈ ਕੇ ਆਉਣਾ, ਲੈ ਕੇ ਆਉਣਾ ਮੈਂ ਜਾਨਾ।
ਕਾਲੇ ਵਿੱਚ ਕਰੀਮ ਹੁੰਦੀ ਜਿਹੜੀ। ਹਾਂ ਇੱਕ ਮਿੰਟ ਮੈਂ ਮਾੜਾ ਚੈੱਕ ਕਰ ਲਾਂ।
ਲੇਬਲ ਸਹੀ ਕਰਦੀ ਤੇ ਜੇ ਕਹਿੰਦੇ ਬਿੰਦੀ ਕਰਤੀ ਹਿਸਾਬ ਲਾ ਲਾ।
ਗੱਲ ਸੁਣ ਲੈ ਮੇਰੀ, ਤੈਨੂੰ ਪਤਾ ਨਾ ਪਤਾ ਹੋਵੇ, ਜਿਹੜਾ ਤਾਜ ਮਹਿਲ ਨਹੀਂ ਆਗਰੇ 'ਚ, ਉਹ ਮੈਂ ਬਣਾਇਆ ਹੋਇਆ।
ਹਾਂ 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 ਫੋਟੋ ਤੇ ਬਣਾਇਆ ਹੋਇਆ, ਫੋਟੋ ਤੇ ਉਹਦਾ 8-9 ਦਿਨਾਂ 'ਚ ਤਾਂ ਤੂੰ ਆ ਇੰਨੀ ਕੰਧ ਕੱਢੀ ਹੈ ਤੇ ਤੂੰ ਤਾਂ ਫਿਰ ਉਹ ਤਾਂ ਕਾਸੇ ਮਹੀਨੇ ਲਾਤੇ ਹੋਣਗੇ ਉੱਥੇ ਤਾਂ।
ਕੀ ਫੋਟੋ ਤੇ ਬਣਾਇਆ ਹੋਇਆ। ਹਾਂ ਉਹ ਗੱਲ ਸੁਣ ਲੈ ਮੇਰੀ, ਅੱਗੇ ਘਰ ਦਾ ਜੋਗੀ ਜੋਗ ਨਾ ਬਾਹਰਲਾ ਜੋਗੀ ਸਿੱਧ। ਇਹ ਤਾਂ ਤੁਸੀਂ ਮੇਰੀ ਪਿੰਡ 'ਚ ਨਹੀਂ ਕਦਰ ਕਰਦੇ, ਆ ਬਾਹਰਲੇ ਪਿੰਡਾਂ 'ਚ ਤਾਂ ਕਮਲਾ ਕੀਚਰ ਕੀਚਰ ਹੋਈ ਪਈ ਐ।
ਹਾਂ ਚੰਗਾ ਜਾਣਦਾ ਤੇਰੀ ਕਦਰ ਨੂੰ ਮੈਂ ਕਰ ਲਾ ਕੰਮ, ਜਾਣਦਾ ਇਹ ਵੱਡਾ ਕਦਰੀ ਇਹ।
ਆਹੋ ਕਰ ਲਾ ਕੰਮ।
ਮੈਂ 20 ਥਾਂ ਤੂੰ ਖਾ ਗਿਆ ਲੋਕਾਂ ਦੇ ਪੈਸੇ, ਖਾ ਗਿਆ ਤੂੰ 20 ਥਾਂ ਖਾਦੇ ਪੈਸੇ ਲੋਕਾਂ ਦੇ ਤੂੰ।
ਕੀਟਾ ਕੀਟਾ ਕਹਿਣੇ, ਇਹ ਵੀ ਕਲਾ ਹੁੰਦੀ ਹੈ ਪੈਸੇ ਖਾਣ ਵਾਲੀ। ਤੂੰ ਖਾ ਕੇ ਦੇਖ ਲੈ।
ਕਲਾ ਇਹ ਕਾਹਦੀ ਕਲਾ, ਇਹ ਕਾਹਦੀ ਕਲਾ ਕੀ ਪੈਸੇ ਖਾਣ ਖਾਲਾ ਪੈਸੇ ਮਜੌਰਟੀਆਂ ਹੈਗੀ ਤੇਰੇ ਚ, ਮਜੌਰਟੀ ਤੇਰੇ ਚ।
ਹਾਂ ਤੂੰ ਖਾ ਲਾ, ਇਹ ਮਜੋਰਟੀਆਂ ਹੁੰਦੀਆਂ ਬੰਦਿਆਂ ਦੀਆਂ। ਬੜਾ ਬਣਿਆ ਫਿਰਦਾ, ਤੂੰ ਖਾ ਲਾ।
ਓਏ ਆ ਸਿੱਧਾ ਲਾ ਲਈ ਓਏ, ਬਿੰਗਾ ਲਾਈ ਜਾਂਦਾ ਮੈਨੂੰ ਤਾਂ ਲੱਗਦਾ ਓਏ।
ਮੈਨੂੰ ਲੱਗਾ ਤੂੰ ਕਹਤਾ ਮੈਥੋਂ ਗਾਜ ਨਾ ਖਾ ਲੈ। ਕੰਮ ਕਰਾਉਣਾ ਕਰਾ ਲਓ, ਨੀ ਮੈਨੂੰ ਕੰਮ ਦਾ ਤੋੜਾ ਨਹੀਂ, ਮੈਂ ਤਾਂ ਜਾਨਾ ਯਾਰ। ਕੋਈ ਗੱਲ ਫਿਰ ਨਾ ਆਈ ਚੱਲਿਓ।
ਉਹ ਨਹੀਂ ਗਲਤੀ ਹੋ ਗਈ ਮਿਸਤਰੀ ਸਾਹਿਬ ਜੀ, ਗਲਤੀ ਹੋ ਗਈ ਮਿਸਤਰੀ ਸਾਹਿਬ ਜੀ, ਗਲਤੀ ਹੋ ਗਈ।
ਹਾਂ ਗਲਤੀ ਹੋ ਗਈ। ਆਹੋ ਤੂੰ ਮੂੰਹ ਆਇਆ ਜਗਾ ਤੂੰ ਕਰੀ ਬੈਠਾ, ਅੱਜ ਕੀ ਹੋ ਗਿਆ?
ਨਹੀਂ ਉਹ ਯਾਰ ਸਾਡਾ ਨਾ ਬੁੜਾ ਬਿਮਾਰ ਹੋ ਰਿਹਾ ਯਾਰ।
ਭਰਾਵਾ ਗੱਲ ਸੁਣ ਲੈ ਮੇਰੀ, ਉਹਦੇ ਭੋਗ ਤੇ ਕਥਾ ਮੈਂ ਕਰੂੰਗਾ।
ਹਾਂ ਹਾਂ ਬਸ ਹਾਂ ਤੈਨੂੰ ਤਾਂ ਹੀ ਸਾਡਾ ਬੁੜਾ ਮਰ ਜੇ ਮੈਂ ਕਥਾ ਕਰ ਲਾਂ।
ਆ ਫਿਰ ਕੀ ਹੁੰਦਾ, ਉਹ ਵੀ ਜਾਊਗਾ ਹੀ।
ਐਂ ਕਿਵੇਂ ਊਂ ਜਾਊਗਾ, ਜਾਣ ਦੇਣੀ ਸੀ।
ਹਾਂ ਨਾ ਨਾ ਕਥਾ ਮੈਂ ਕਰੂੰਗਾ।
ਚੱਲ ਤੂੰ ਕਰ ਲੈ।
ਮੇਰੀ ਗੱਲ ਸੁਣ, ਦੇਖੀ ਦੇਖੀ, ਮੈਂ ਕਰੂੰਗਾ ਕਥਾ।
ਹਾਂ ਹਾਂ ਤੂੰ ਤੈਨੂੰ ਪੱਕਾ ਨਾ ਬਾਹਰੋਂ ਸਾਦਾ ਮੈਂ, ਠੀਕ ਹੈ ਬਸ ਠੀਕ ਆ, ਬਸ ਠੀਕ ਆ।
ਹਾਂ ਬਾਹਰੋਂ ਨਹੀਂ ਸੱਦਣਾ, ਬਸ ਮੈਂ ਆਪੇ ਸਾਂਭ ਲੂੰ ਸਾਰਾ ਕੁਝ, ਟੈਨਸ਼ਨ ਨਾ ਲਈ ਚੰਗਾ। ਹਾਂ ਹਾਂ।
ਤੇ ਇੱਕ ਗੱਲ ਹੋਰ ਆ। ਜੇ ਤੂੰ ਐਂ ਕਰੇ।
ਹਾਂ।
ਅੱਧੇ ਦੇ ਅੱਧੇ ਪੈਸੇ ਦੇ ਦੇ ਮੈਨੂੰ ਆ ਮਿਸਤਰੀ ਬਣੇ ਵਾਲੇ ਕਿਸੇ ਦੇ ਦਿਹਾੜੀ ਦਾ।
ਕੀ ਪੈਸਿਆਂ ਦਾ ਮਾਰਾ ਤਾਂ ਮੈਂ ਕਥਾ ਕਰੂੰਗਾ।
ਓਏ ਗੱਲ ਤਾਂ ਸੁਣ ਲਾ ਯਾਰ, ਮੇਰਾ ਫੋਨ ਖਰਾਬ ਹੋ ਗਿਆ ਤੇ ਬੰਤੀ ਕੋਲੇ ਪਿਆਗਾ।
ਹਾਂ। ਸੱਚ ਯਾਰ, ਫੋਨ ਮੈਨੂੰ ਦਵਾ ਦੇ ਯਾਰ ਬਾਈ, ਟੱਚ ਯਾਰ।
ਯਾਰ ਬਾਈ ਬਣ ਕੇ ਮੈਨੂੰ ਦੇ ਦੇ ਯਾਰ, ਅੱਧੇ ਦੇ ਦੇ, ਅੱਧੇ ਦੇ ਦੇ।
ਕੀ ਪੈਸੇ?
ਸਾਂਝਾ ਲਿਆਉਣੇ ਆ, ਸਾਂਝਾ ਲਿਆਉਣੇ ਆ।
ਫੋਨ?
ਹਾਂ, ਨਵਾਂ ਲਿਆਉਣੇ ਆ ਸਾਂਝਾ ਫੋਨ।
ਪੈਸਿਆਂ ਦਾ ਮਾਰਾ ਤਾਂ ਮੈਂ ਕਥਾ ਕਰਨੀ ਹੈ, ਰਾਇ ਨਾ ਕਰ ਤੂੰ, ਸਮਝਿਆ ਕਰ ਗੱਲ ਨੂੰ।
ਚੱਲ ਐਂ ਕਰ ਲਾ ਫਿਰ, ਤੂੰ ਮੈਨੂੰ ਦਵਾ ਤਾਂ ਲਏਗਾ ਫੋਨ ਜੇ ਕਥਾ ਵਾਲਾ ਹੋਰ ਆ ਗਿਆ ਕੋਈ ਇੱਕ। ਬਸ ਠੀਕ ਹੈ ਫਿਰ ਆਪਾਂ, ਬਸ ਠੀਕ ਹੈ।
ਆਹੋ, ਦਵਾ ਲਿਆ।
ਆ ਬਾਬਾ।
ਓ।
ਆ ਇੱਟ।